ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੋਕ ਗੀਤਾਂ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਦੇ ਲਈ ਇੱਕ ਬਹੁਤ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਆਜੋ ਰਲ ਮਿਲ ਕੇ ਇਸ ਲੋਕ ਗੀਤ ਦਾ ਆਨੰਦ ਮਾਣੀਏ।
ਸੱਗੀ ਕਢਾਈ ਇੱਥੇ ਨੀ, ਮੇਰੀ ਪਹਿਨਣ ਵਾਲੀ ਪੇਕੇ ਨੀ, ਦੱਸ ਕੀਹਦੇ ਪਾਵਾਂ, ਦੱਸ ਕੀਹਦੇ ਪਾਵਾਂ ਗੋਰੀਏ ਹੀਰੇ। ਪਹਿਨੇ ਤੇਰੀ ਭਾਬੀ ਵੇ, ਜਿਹਦੇ ਹੱਥ ਵਿੱਚ ਤੇਰੀ ਚਾਬੀ ਵੇ, ਮੈਂ ਜਿਗਰਾ ਕੀਤਾ, ਮੈਂ ਜਿਗਰਾ ਕੀਤਾ ਵੈਰੀਆ ਵੇ। ਤੂੰ ਜਿਗਰਾ ਕੀਤਾ ਬਥੇਰਾ ਨੀ, ਹੁਣ ਘਰ ਨੀ ਵਸਦਾ ਮੇਰਾ ਨੀ, ਤੂੰ ਘਰ ਨੂੰ ਆ ਜਾ, ਤੂੰ ਘਰ ਨੂੰ ਆ ਜਾ ਗੋਰੀਏ ਹੀਰੇ। ਮੈਂ ਘਰ ਨੀ ਆਉਣਾ ਤੇਰੇ ਵੇ, ਮੈਂ ਮਰ ਜੂੰ ਬਾਬਲ ਖੇੜੇ ਵੇ। ਮੈਂ ਜਿਗਰਾ ਕੀਤਾ, ਮੈਂ ਜਿਗਰਾ ਕੀਤਾ ਵੈਰੀਆ ਵੇ। ਟਿੱਕਾ ਕਢਾਇਆ ਇੱਥੇ ਨੀ, ਮੇਰੀ ਪਹਿਨਣ ਵਾਲੀ ਪੇਕੇ ਨੀ, ਦੱਸ ਕੀਹਦੇ ਪਾਵਾਂ, ਦੱਸ ਕੀਹਦੇ ਪਾਵਾਂ ਗੋਰੀਏ ਹੀਰੇ। ਪਹਿਨੇ ਤੇਰੀ ਭਾਬੀ ਵੇ, ਜਿਹਦੇ ਹੱਥ ਵਿੱਚ ਤੇਰੀ ਚਾਬੀ ਵੇ, ਮੈਂ ਜਿਗਰਾ ਕੀਤਾ, ਮੈਂ ਜਿਗਰਾ ਕੀਤਾ ਵੈਰੀਆ ਵੇ। ਤੂੰ ਜਿਗਰਾ ਕੀਤਾ ਬਥੇਰਾ ਨੀ, ਹੁਣ ਘਰ ਨੀ ਵਸਦਾ ਮੇਰਾ ਨੀ, ਤੂੰ ਘਰ ਨੂੰ ਆ ਜਾ, ਤੂੰ ਘਰ ਨੂੰ ਆ ਜਾ ਗੋਰੀਏ ਹੀਰੇ।
ਮੈਂ ਘਰ ਨੀ ਆਉਣਾ ਤੇਰੇ ਵੇ, ਮੈਂ ਮਰ ਜੂੰ ਬਾਬਲ ਖੇੜੇ ਵੇ। ਮੈਂ ਜਿਗਰਾ ਕੀਤਾ, ਮੈਂ ਜਿਗਰਾ ਕੀਤਾ ਵੈਰੀਆਂ ਵੇ। ਹਾਰ ਕਢਾਇਆ ਇੱਥੇ ਨੀ, ਮੇਰੀ ਪਹਿਨਣ ਵਾਲੀ ਪੇਕੇ ਨੀ, ਦੱਸ ਕੀਹਦੇ ਪਾਵਾਂ, ਦੱਸ ਕੀਹਦੇ ਪਾਵਾਂ ਗੋਰੀਏ ਹੀਰੇ। ਪਹਿਨੇ ਤੇਰੀ ਭਾਬੀ ਵੇ, ਜਿਹਦੇ ਹੱਥ ਵਿੱਚ ਤੇਰੀ ਚਾਬੀ ਵੇ। ਮੈਂ ਜਿਗਰਾ ਕੀਤਾ, ਮੈਂ ਜਿਗਰਾ ਕੀਤਾ ਵੈਰੀਆਂ ਵੇ। ਤੂੰ ਜਿਗਰਾ ਕੀਤਾ ਬਥੇਰਾ ਨੀ, ਹੁਣ ਘਰ ਨੀ ਵਸਦਾ ਮੇਰਾ ਨੀ। ਤੂੰ ਘਰ ਨੂੰ ਆ ਜਾ, ਤੂੰ ਘਰ ਨੂੰ ਆ ਜਾ ਗੋਰੀਏ ਹੀਰੇ। ਮੈਂ ਘਰ ਨੀ ਆਉਣਾ ਤੇਰੇ ਵੇ, ਮੈਂ ਮਰ ਜੂੰ ਬਾਬਲ ਖੇੜੇ ਵੇ। ਮੈਂ ਜਿਗਰਾ ਕੀਤਾ, ਮੈਂ ਜਿਗਰਾ ਕੀਤਾ ਵੈਰੀਆਂ ਵੇ। ਵੰਗਾਂ ਕਢਾਈਆਂ ਇੱਥੇ ਨੀ, ਮੇਰੇ ਪਹਿਨਣ ਵਾਲੀ ਪੇਕੇ ਨੀ, ਦੱਸ ਕੀਹਦੇ ਪਾਵਾਂ, ਦੱਸ ਕੀਹਦੇ ਪਾਵਾਂ ਗੋਰੀਏ ਹੀਰੇ। ਪਹਿਨੇ ਤੇਰੀ ਭਾਬੀ ਵੇ, ਜਿਹਦੇ ਹੱਥ ਵਿੱਚ ਤੇਰੀ ਚਾਬੀ ਵੇ। ਮੈਂ ਜਿਗਰਾ ਕੀਤਾ, ਮੈਂ ਜਿਗਰਾ ਕੀਤਾ ਵੈਰੀਆਂ ਵੇ।
ਤੂੰ ਜਿਗਰਾ ਕੀਤਾ ਬਥੇਰਾ ਨੀ, ਹੁਣ ਘਰ ਨੀ ਵਸਦਾ ਮੇਰਾ ਨੀ, ਤੂੰ ਘਰ ਨੂੰ ਆ ਜਾ, ਤੂੰ ਘਰ ਨੂੰ ਆ ਜਾ ਗੋਰੀਏ ਹੀਰੇ। ਮੈਂ ਘਰ ਨੀ ਆਉਣਾ ਤੇਰੇ ਵੇ, ਮੈਂ ਮਰ ਜੂ ਬਾਬਲ ਖੇੜੇ ਵੇ। ਮੈਂ ਜਿਗਰਾ ਕੀਤਾ, ਮੈਂ ਜਿਗਰਾ ਕੀਤਾ ਵੈਰੀਆਂ ਵੇ।
ਧੰਨਵਾਦ।